ਦੋ ਹਜ਼ਾਰ ਉੱਨੀ ਦੇ ਲੋਕ ਸਭਾ ਚੁਣਾਵ ਵਿੱਚ ਦੇਸ਼ ਵਾਸੀਆਂ ਨੇ ਤਿੰਨ ਸੌ ਤੋਂ ਵੱਧ ਲੋਕ ਸਭਾ ਸੀਟਾਂ ਜਿਤਾ ਕੇ ਮੋਦੀ ਜੀ ਨੂੰ ਪ੍ਰਧਾਨ ਮੰਤਰੀ ਬਣਾਇਆ, ਤੇ ਉਸ ਸਮੇਂ ਤੁਸੀਂ ਦੇਖੋ ਕਿ ਜਿਹੜਾ ਅਸੀਂ ਅਰਦਾਸ ਕਰਨੇ ਆ ਕਿ ਗੁਰਦੁਆਰੇ, ਗੁਰੂ ਧਾਮ ਜਿਹਨਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਉਹਨਾਂ ਦੀ ਸੇਵਾ ਸੰਭਾਲ ਸਿੱਖ ਕੌਮ ਨੂੰ ਵਾਪਸ ਦਵਾਈ ਜਾਏ, ਤੇ ਮੋਦੀ ਜੀ ਨੇ ਦਰਬਾਰ ਸਾਹਿਬ ਕਰਤਾਰਪੁਰ ਸਾਹਿਬ ਦਾ ਗਲਿਆਰਾ ਲਾਂਘਾ ਜਿਹੜਾ ਹੈ ਉਹ ਖੁਲਵਾਇਆ ਔਰ ਅੱਜ ਉੱਥੇ ਲੱਖਾਂ ਸ਼ਰਧਾਲੂ ਜਿਹੜੇ ਨੇ ਉਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰ ਕਰ ਰਹੇ ਨੇ। ਇਸੇ ਤਰ੍ਹਾਂ ਰਾਮ ਮੰਦਿਰ ਜਿਹੜਾ ਸਾਢੇ ਪੰਜ ਸੌ ਸਾਲਾਂ ਪੁਰਾਣਾ ਸਾਡੇ ਦੇਸ਼ ਵਾਸੀਆਂ ਦੀ ਮੰਗ ਸੀਗੀ, ਤੋਂ ਅੱਜ ਭਗਵਾਨ ਰਾਮ ਨੂੰ, ਕਿਉਂਕਿ ਬਾਬਰ ਨੇ ਜੋ ਭਗਵਾਨ ਰਾਮ ਦੇ ਜਨਮ ਸਥਾਨ ਦਾ ਮੰਦਿਰ ਸੀ ਉਹਨੂੰ ਧਵਸਤ ਕਰਕੇ ਉੱਥੇ ਬਾਬਰੀ ਮਸਜਿਦ ਬਣਾਤੀ ਸੀ, ਤੇ ਅੱਜ ਉਸੇ ਜਗ੍ਹਾ ਤੇ ਭਗਵਾਨ ਰਾਮ ਦਾ ਜਿਹੜਾ ਭਵਯ ਮੰਦਿਰ ਆ ਉੱਥੇ ਪ੍ਰਾਣ ਪ੍ਰਤਿਸ਼ਠਾ ਭਗਵਾਨ ਰਾਮ ਦੀ ਮੋਦੀ ਜੀ ਨੇ ਕਰਵਾਈ ਹੈ ਔਰ ਕੀਤੀ ਹੈ, ਔਰ ਲੱਖਾਂ ਸ਼ਰਧਾਲੂ ਰੋਜ਼ ਅਯੋਧਿਆ ਦੇ ਵਿੱਚ ਭਗਵਾਨ ਰਾਮ ਲੱਲਾ ਦੇ ਦਰਸ਼ਨ ਕਰ ਰਹੇ ਨੇ। ਇਸੇ ਤਰ੍ਹਾਂ ਆਉਣ ਵਾਲੇ ਸਮੇਂ 'ਚ ਜੇ ਅਸੀਂ ਦੋ ਹਜ਼ਾਰ ਚੌਵੀ ਦੇ ਚੁਣਾਵ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਪੂਰਨ ਬਹੁਮਤ ਦੇ ਨਾਲ ਚਾਰ ਸੌ ਤੋਂ ਵੱਧ ਲੋਕ ਸਭਾ ਦੀ ਸੀਟਾਂ ਜਿਤਾ ਕੇ ਪ੍ਰਧਾਨ ਮੰਤਰੀ ਬਣਾਉਂਦੇ ਆ, ਤੇ ਸਭ ਤੋਂ ਪਹਿਲੇ ਤੇ ਚੁਰਾਸੀ ਦੇ ਦੰਗੇ ਜਿਨ੍ਹਾਂ ਵਿੱਚ ਕਿ ਸਿੱਖ ਨਿਰਦੋਸ਼ ਸਾਡੇ ਨੌਜਵਾਨ ਬੰਧੂ, ਸਾਡੇ ਬਜ਼ੁਰਗ, ਮਾਤਾਵਾਂ, ਭੈਣਾਂ, ਬੱਚੇ, ਬੱਚੀਆਂ ਨੂੰ ਕਾਂਗਰਸੀ ਗੁੰਡਿਆਂ ਨੇ ਗਲੇ 'ਚ ਟਾਇਰ ਪਾ ਕੇ ਸਾੜ ਦਿੱਤਾ, ਉਹਨਾਂ ਦੇ ਘਰ ਬਰਬਾਦ ਕਰਤੇ, ਵਪਾਰ ਬਰਬਾਦ ਕਰਤੇ, ਉਹਨਾਂ ਨੂੰ ਘਰ ਛੱਡ ਕੇ delhi ਛੱਡਣੀ ਪਈ ਔਰ ਬਾਕੀ ਸ਼ਹਿਰਾਂ 'ਚ ਵੀ ਉਤਪਾਤ ਹੋਇਆ, ਆਪਣੇ ਘਰ ਛੱਡਣੇ ਪਏ। ਉਹਨਾਂ ਸਾਰਿਆਂ ਨੂੰ ਜੇਲ੍ਹ ਯਾਤਰਾ ਜਿਹੜੀ ਹੈ ਉਹ ਕਰਾਈ ਜਾਏਗੀ। ਔਰ ਇਸੇ ਤਰ੍ਹਾਂ ਜਿਹੜੇ ਸਾਡੀ ਮਥੁਰਾ ਦੇ ਵਿੱਚ ਜਿਹੜਾ ਸਾਡਾ ਕ੍ਰਿਸ਼ਨ ਜਨਮ ਸਥਾਨ ਹੈ, ਉਹ ਮੰਦਿਰ ਦੇ ਉੱਤੇ ਸ਼ਾਹੀ ਈਦਗਾਹ ਔਰੰਗਜ਼ੇਬ ਨੇ ਸੋਲਾਂ ਸੌ ਸੱਤਰ 'ਚ ਬਣਾਤੀ ਸੀ, ਉਹ ਜਗ੍ਹਾ ਫੇਰ ਟ੍ਰਾਂਸਫਰ ਕਰਕੇ ਉੱਥੇ ਭਗਵਾਨ ਕ੍ਰਿਸ਼ਨ ਦਾ ਭਵਯ ਮੰਦਿਰ ਦਾ ਨਿਰਮਾਣ ਕਰਵਾਇਆ ਜਾਏਗਾ। ਇਸੇ ਤਰ੍ਹਾਂ ਦੇ ਨਾਲ ਕਾਸ਼ੀ ਵਿਸ਼ਵਨਾਥ ਦੇ ਵਿੱਚ ਜਿਹੜੀ ਗਿਆਨ ਵਿਆਪੀ ਮਸਜਿਦ ਨੇ ਮੰਦਿਰ ਨੂੰ ਅਪਮਾਨਿਤ ਕੀਤਾ ਸੀ, ਉੱਥੇ ਭਗਵਾਨ ਸ਼ਿਵ ਦਾ, ਕਾਸ਼ੀ ਵਿਸ਼ਵਨਾਥ ਜੀ ਦਾ ਭਵਯ ਮੰਦਿਰ ਦਾ ਨਿਰਮਾਣ ਜਿਹੜਾ ਹੈ ਉਹ ਕਰਵਾਇਆ ਜਾਏਗਾ। ਔਰ ਇਸੇ ਤਰ੍ਹਾਂ ਸਾਰੇ ਦੇਸ਼ ਦੀ ਜੋ ਸੁੱਖ ਸਮਰਿੱਧੀ ਹੈਗੀ ਹੈ, ਹਰ ਇੱਕ ਦਾ ਜੀਵਨ ਸਰਬ ਸੁੱਖ ਦਾ ਸੰਪੰਨ ਹੋਏ, ਇਹ ਜੀਵਨ ਜਿਹੜਾ ਹੈ ਮੋਦੀ ਜੀ ਦੀ ਸਰਕਾਰ ਆਉਣ ਵਾਲੀ ਜਿਹੜੀ ਹੈ ਸੁਨਿਸ਼ਚਿਤ ਕਰੇਗੀ। ਤੇ ਆਓ ਇੱਕ ਜੂਨ ਨੂੰ ਕਮਲ ਦਾ ਬਟਨ ਦਬਾਈਏ ਤੇ ਮੋਦੀ ਜੀ ਨੂੰ ਪ੍ਰਧਾਨ ਮੰਤਰੀ ਬਣਾਈਏ ਤੇ ਆਪਣੇ ਜੀਵਨ ਨੂੰ ਤੇ ਆਪਣੇ ਆਉਣ ਵਾਲੀ ਜਿਹੜੀ ਸਾਡੀ ਪੀੜ੍ਹੀ ਹੈ, ਜਿਹੜਾ ਸਾਡਾ ਭਵਿੱਖ ਹੈ, ਉਹਨੂੰ ਸਵਰਨਿਮ ਬਣਾਈਏ। ਧੰਨਵਾਦ। Shwait Malik, ਸਾਬਕਾ ਸਾਂਸਦ, ਭਾਰਤੀ ਜਨਤਾ ਪਾਰਟੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।